ਹਾਂਜੀ, ਨਾਮ ਜੀ?
ਹਰਪ੍ਰੀਤ ਬੱਟੂ, ਸੈਂਟਰਲ ਯੂਥ ਕਾਂਗਰਸ ਦਾ ਪ੍ਰਧਾਨ ਹਾਂ।
ਕੀ ਕਹਿਣਾ ਚਾਹੋਗੇ ਜੋ ਅੱਜ ਉਹ ਇੰਨੀ ਜਿੱਤ, ਵੱਡੀ ਜਿੱਤ ਹੋਈ?
ਦੇਖੋ ਜੀ, ਰਾਜਾ ਵੜਿੰਗ ਜੀ ਜਿੱਤੇ ਨੇ, ਇਹਦੇ ਵਿੱਚ ਇਕੱਲੇ ਵੜਿੰਗ ਸਾਹਿਬ ਹੀ ਨਹੀਂ, ਇਕੱਲਾ ਇਕੱਲਾ ਵਰਕਰ ਕਾਂਗਰਸ ਪਾਰਟੀ ਦਾ ਉਹਨਾਂ ਦੇ ਨਾਲ ਖੜਿਆ ਸੀਗਾ ਤੇ ਪੂਰੇ ਲੁਧਿਆਣੇ ਸ਼ਹਿਰ 'ਚ ਮੈਂ ਸਮਝਦਾ ਕਿਸੇ ਵੱਲੋਂ ਵੀ ਵਿਰੋਧ ਨਹੀਂ ਹੋਇਆ ਤੇ ਪੂਰੀ ਪਾਰਟੀ ਨੇ ਤਨ ਮਨ ਧਨ ਨਾਲ, ਇੱਕ ਮਹੀਨਾ ਪਹਿਲੇ ਹੀ ਟਿਕਟ ਮਿਲੀ ਸੀ, ਪੂਰੀ ਤਨਦੇਹੀ ਨਾਲ ਉਹਨਾਂ ਦਾ ਸਾਥ ਦਿੱਤਾ ਤੇ ਜਿਹਦੇ ਕਰਕੇ ਇਹ ਜਿੱਤ ਹੋਈ ਹੈ।
ਜਿਵੇਂ ਕਿ ਵੜਿੰਗ ਸਾਹਿਬ ਨੇ ਕਿਹਾ ਕਿ ਕੁਝ ਹੀ ਹਰਕਤਾਂ ਵੀ ਕੀਤੀਆਂ ਗਈਆਂ ਐਂਟੀ ਪਾਰਟੀ ਵੱਲੋਂ, ਜਿਵੇਂ ਪੱਪੀ ਜ਼ਿਆਦਾ ਲੜਕੇ ਨੇ ਕੀਤੀ ਗਈ ਸੀ, ਕੀ ਕੀ ਕਹਿਣਾ ਚਾਹੋਗੇ ਉਸ?
ਦੇਖੋ, ਇਹ ਤਾਂ ਇੱਕ ਬਚਪਨਾ ਦਿਖਾਇਆ ਗਿਆ ਉਹਦੇ ਵਿੱਚ। ਵੜਿੰਗ ਸਾਹਿਬ ਉੱਥੇ ਉਹਨਾਂ ਦੇ ਜਿਹੜੇ ਪ੍ਰੈਸ਼ਰ ਸਾਹਿਬ ਦੇ ਤਾਇਆ ਜੀ ਦੇ ਲੜਕੇ ਨੇ ਸੁਸ਼ੀਲ ਪ੍ਰੈਸ਼ਰ ਜੀ, ਜੋ ਕਿ ਕਾਂਗਰਸ ਪਾਰਟੀ ਦੇ ਸਮਰਥਕ ਨੇ, ਬਹੁਤ ਪੁਰਾਣੇ, ਬਹੁਤ ਹੀ ਸੀਨੀਅਰ ਲੀਡਰ ਨੇ, ਉਹਨਾਂ ਨੂੰ ਘਰੋਂ ਆਉਣ ਨਹੀਂ ਦਿੱਤਾ ਜਾ ਰਿਹਾ ਸੀਗਾ। ਇਸ ਕਰਕੇ ਉਹ ਉਹਨਾਂ ਨੂੰ ਲੈਣ ਗਏ ਸੀਗੇ ਤੇ ਘਰ ਉਹਨਾਂ ਦਾ ਸਾਰਿਆਂ ਦਾ ਇਕੱਠਾ ਹੀ ਹੈ ਤੇ ਉੱਥੇ ਬੈਠ ਗਏ ਤੇ ਉਹ 1-1.5 ਮਿੰਟ ਦੇ ਵਿੱਚ ਬਚਪਨੇ ਵਾਲੀਆਂ ਗੱਲਾਂ ਜਿਹੜੀਆਂ ਕੀਤੀਆਂ ਗਈਆਂ। ਜੇ ਅਗਰ ਸਮਰਥਨ ਦੇਣਾ ਹੁੰਦਾ ਤਾਂ ਉਹ ਪਹਿਲੇ ਹੀ ਦੇ ਜਾਂਦੇ, ਕਿਸ ਵਾਸਤੇ ਸਮਰਥਨ ਦੇਣਾ? ਫਿਰ ਉਹ ਇਲੈਕਸ਼ਨ ਹੀ ਕਾਹਦੇ ਲਈ ਲੜੇ? ਤੇ ਮੈਂ ਕਹਿੰਦਾ ਜੇ ਫਿਰ ਜੇ ਅਸੀਂ ਬਚਪਨੇ ਵਾਲੀ ਇੱਦਾਂ ਦੀ ਗੱਲ ਮਾੜੀ ਜਿਹੀ ਕਰੀਏ, ਜੇ ਉਹਨਾਂ ਨੇ ਸਮਰਥਨ ਹੀ ਦੇਤਾ ਤੇ ਇਹਦਾ ਮਤਲਬ ਲੱਗਦਾ ਜੇ 4 ਕੁ ਵਜੇ ਸਮਰਥਨ ਦਿੱਤਾ ਤੇ ਫਿਰ ਇਹਦਾ ਮਤਲਬ ਉਹ 1.5 ਲੱਖ ਤੇ ਹੀ ਸਿਮਟਦੇ ਸੀਗੇ। ਜਿਹੜੀ 237 ਪਈਆਂ, ਇਹਦਾ ਮਤਲਬ 70-80 ਹਜ਼ਾਰ ਰਾਜਾ ਵੜਿੰਗ ਸਾਹਿਬ ਕਰਕੇ ਪੈ ਗਈ। ਮੈਂ
ਆਮ ਆਦਮੀ ਪਾਰਟੀ ਦਾ ਜਿਹੜਾ ਹਾਰ ਦਾ ਕਾਰਨ ਕੀ ਰਹਿ ਸਕਦਾ?
ਦੇਖੋ ਜੀ, ਹਾਰ ਦਾ ਕਾਰਨ ਮੇਨ ਇਹਨਾਂ ਦਾ ਇਹੀ ਆ, ਇਹਨਾਂ ਦਾ ਮੁੱਖ ਮੰਤਰੀ। ਕਿੱਕਲੀਆਂ ਸੁਣਾਉਣ ਨਾਲ ਜਾਂ ਚੁਟਕਲੇ ਸੁਣਾਉਣ ਨਾਲ ਲੋਕੀ ਹੁਣ ਖੁਸ਼ ਨਹੀਂ ਹੁੰਦੇ। ਇਹਨਾਂ ਦੀਆਂ ਗੱਲਾਂ 'ਚ ਆ ਕੇ ਲੋਕੀ ਬਦਲਾਅ ਭਾਲਦੇ ਸੀਗੇ ਪਾਰਟੀਆਂ ਤੋਂ ਤੇ ਇਹਨਾਂ ਨੂੰ ਵੋਟਾਂ ਪੈ ਗਈਆਂ, ਲੇਕਿਨ ਹੁਣ ਆ ਕੇ ਕਿੱਕਲੀਆਂ ਸੁਣਾ ਕੇ ਤੇ ਆਪਾਂ ਲੋਕਾਂ ਤੋਂ ਵੋਟਾਂ ਮੰਗ ਰਹੇ ਨੇ। ਹੁਣ ਉਹ ਲੋਕੀ ਕੰਮ ਭਾਲਦੇ ਨੇ, ਚਾਹੇ ਉਹ ਬੀਜੇਪੀ ਪਾਰਟੀ ਹੋਵੇ ਸੈਂਟਰ ਦੀ, ਚਾਹੇ ਉਹ ਆਪਾਂ ਪੰਜਾਬ ਦੀ ਗੌਰਮੈਂਟ ਹੋਵੇ। ਹੁਣ ਲੋਕੀ ਕੰਮ ਭਾਲਦੇ ਨੇ, ਕੰਮ ਤੋਂ ਬਿਨਾਂ ਕਿਸੇ ਨੇ ਕਿਸੇ ਦਾ ਕੋਈ ਸਾਥ ਨਹੀਂ ਦੇਣਾ, ਚਾਹੇ ਉਹ ਕਾਂਗਰਸ ਪਾਰਟੀ ਹੈ। ਜੇ ਕੰਮ ਕਰੇਗੀ ਤਾਂ ਅਗਲੀ ਵਾਰ ਆਏਗੀ, ਜੇ ਕੰਮ ਨਹੀਂ ਕਰੇਗੀ ਤਾਂ ਉਹ ਵੀ ਬਾਹਰ ਹੋ ਜਾਏਗੀ।
ਭਗਵੰਤ ਮਾਨ ਜੀ ਕਹਿੰਦੇ ਸੀ 1000 ਨਹੀਂ, ਹੁਣ 1100 ਰੁਪਏ ਦੇਵਾਂਗੇ।
ਦੇਖੋ, ਜਦੋਂ ਆਏਗਾ ਆਪਾਂ ਉਦੋਂ ਹੀ ਗੱਲ ਕਰਾਂਗੇ। ਹਜੇ ਤੱਕ ਤਾਂ 2.5 ਸਾਲ ਬੀਤ ਗਏ ਆ, ਹਜੇ ਤੱਕ ਤਾਂ ਕੋਈ ਕੁਝ ਹੋਇਆ ਨਹੀਂ ਗਾ।
ਦੇਖਿਆ ਜਾਵੇ ਬਿੱਟੂ ਜੀ ਤੇ ਵੜਿੰਗ ਸਾਹਿਬ, ਜਦੋਂ ਵੋਟਾਂ ਦੀ ਗਿਣਤੀ ਹੋ ਰਹੀ ਸੀ, ਬਿਲਕੁਲ ਨੈਕ ਟੂ ਨੈਕ ਫਾਈਟਿੰਗ ਚੱਲ ਰਹੀ ਸੀਗੀ, ਜਦ ਕਿ ਬੀਜੇਪੀ ਨੂੰ ਜਦੋਂ ਪ੍ਰਚਾਰ ਕਰਨ ਜਾ ਰਹੇ ਸੀ ਪਿੰਡਾਂ 'ਚ ਬਹੁਤ ਵਿਰੋਧ ਹੋ ਰਿਹਾ ਸੀ। ਕਿਸ ਤਰ੍ਹਾਂ ਦੇਖ ਰਹੇ ਹੋ, ਬਿੱਟੂ ਜੀ ਨੂੰ ਬਹੁਤ ਸਾਰੇ ਵੋਟਾਂ ਪਈਆਂ ਲੋਕਾਂ ਵੱਲੋਂ?
ਦੇਖੋ ਜੀ, ਇਹਦੇ ਵਿੱਚ ਦੋ ਮੋਟਿਵ ਨੇ। ਜੇ ਆਪਾਂ ਪਹਿਲੇ ਸ਼ਹਿਰ ਦੀ ਗੱਲ ਕਰੀਏ, ਇਹਨਾਂ ਨੇ ਸ਼ਹਿਰ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਭਾਰਤੀ ਜਨਤਾ ਪਾਰਟੀ ਨੇ। ਹਰ ਤਰ੍ਹਾਂ ਦਾ ਪ੍ਰਚਾਰ, ਹਰ ਤਰ੍ਹਾਂ ਦਾ ਝੂਠ। ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਇੱਕ ਦੱਸਦਾ, ਸ਼ਾਇਦ ਤੁਹਾਨੂੰ ਨਹੀਂ ਪਤਾ ਹੋਏਗੀ, 25 ਮਈ ਤੋਂ ਲੈ ਕੇ 31 ਮਈ ਤੱਕ ਇਹਨਾਂ ਨੇ ਐਡਾ ਵੱਡਾ ਇੱਕ ਝੂਠ ਫੈਲਾਇਆ ਵਾ, ਜਿਹਦੇ ਸਾਡੇ ਕੋਲ ਸਬੂਤ ਵੀ ਨੇ। ਅੱਜ ਸਾਡੇ ਬ੍ਰਦਰ ਨੇ ਅਰੁਣ ਸ਼ਰਮਾ ਜੀ, ਜੋ ਵਾਰਡ ਨੰਬਰ 56 ਦੇ ਇੰਚਾਰਜ ਵੀ ਨੇ, ਉਹਨਾਂ ਨੇ ਪੂਰੀ ਉਹ ਵੀਡੀਓ ਆਪਣੀ FB ਤੇ ਪਾਈ ਵੀ ਹੈ। ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਦੱਸਿਆ ਕਿ ਅਯੋਧਿਆ ਤੋਂ ਅਯੋਧਿਆ ਤੋਂ ਸਾਨੂੰ ਪ੍ਰਸ਼ਾਦ ਆਇਆ ਤੇ ਅਸੀਂ ਉਹ ਵੰਡਣਾ ਚਾਹੁੰਦੇ ਹਾਂ। ਇਹਨਾਂ ਨੇ ਉਹ ਇੱਕ ਰਾਮ ਜੀ ਦਾ ਇੱਕ ਝੰਡਾ ਲੈ ਕੇ, ਨਾਲ ਚਾਵਲਾਂ ਦੇ ਦਾਣੇ ਲੈ ਕੇ ਕਿ ਇਹ ਅਯੋਧਿਆ ਤੋਂ ਆਇਆ। ਦੱਸੋ ਜੀ, 25 ਮਈ ਤੋਂ ਲੈ ਕੇ 31 ਮਈ ਤੱਕ ਇਹਨਾਂ ਨੇ ਘਰਾਂ ਘਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਵੰਡੇ। ਜੇ ਇਹਨਾਂ ਨੇ ਆਹ ਚੀਜ਼ਾਂ ਵੰਡੀਆਂ ਨੇ ਤੇ 1 ਜੂਨ ਨੂੰ ਇਲੈਕਸ਼ਨ ਹੋ ਜਾਂਦੇ ਆ, ਤੇ ਹੁਣ ਕਿਉਂ ਨਹੀਂ ਵੰਡੇ? ਹੁਣ ਕਿਉਂ ਨਹੀਂ ਵੰਡ ਰਹੇ? ਕਿੱਥੇ ਗਿਆ ਪ੍ਰਸ਼ਾਦ? ਖਤਮ ਹੋ ਗਿਆ? ਇਹ ਲੋਕੀ ਬਹੁਤ ਸਿਆਣੇ ਹੋ ਚੁੱਕੇ ਨੇ, ਠੀਕ ਹੈ। ਕੁਝ ਲੋਕਾਂ ਨੇ ਮੋਦੀ ਦੀ ਦੇਖੋ ਇੰਨੀ ਵੇਵ ਦੇ ਹੋਣ ਦੇ ਵਿੱਚ ਵੀ, ਦੇਖੋ ਮੈਂ ਮੰਨਦਾ ਕਿ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੋਟ ਬਹੁਤ ਪਈ ਹੈ, ਇਹ ਬਿੱਟੂ ਨੂੰ ਵੋਟ ਨਹੀਂ ਪਈ। ਅਗਰ ਬਿੱਟੂ ਨੂੰ ਵੋਟ ਪੈ ਰਹੀ ਹੁੰਦੀ ਤਾਂ ਕਾਂਗਰਸ ਜਿੱਤਦੀ ਨਾ। ਇਹ ਭਾਰਤੀ ਜਨਤਾ ਪਾਰਟੀ ਮੋਦੀ ਨੂੰ ਹੀ ਵੋਟ ਪਈ ਹੈ, ਜਿਹੜਾ ਇਹ ਝੂਠ ਫੈਲਾਇਆ ਗਿਆ। ਦੇਖੋ ਉੱਥੇ ਦੇ ਲੋਕ ਕਿੰਨੇ ਸਿਆਣੇ ਨੇ, ਉੱਥੇ ਦੇ ਲੋਕ ਅਯੋਧਿਆ ਦੇ ਦੇਖੋ ਕਿੰਨੇ ਸਿਆਣੇ ਨੇ। 10,000, 9,000, 10,000 ਦੇ ਵੋਟ ਤੋਂ ਅੰਤਰ ਦੇ ਵਿੱਚੋਂ ਜੇ ਕਹਿੰਦੇ ਕਿ ਅਸੀਂ ਇੰਨਾ ਕੁਝ ਕਰਾਇਆ ਤੇ ਹਾਰਦੇ ਕਿਉਂ?
ਰਾਮ ਜੀ ਆਏ ਹੈ, उनको लाएंगे, ਹੈ ਨਾ, ਬੜਾ ਨਾਰਾ ਸੀਗਾ ਇਹਨਾਂ ਦਾ, ਤੇ ਉੱਥੇ ਹੀ ਮੈਨੂੰ ਲੱਗਦਾ ਇਲੈਕਸ਼ਨ ਹਾਰ ਗਏ।
ਦੇਖੋ ਜੀ, ਦੇਖੋ, ਰਾਮ ਦੇ ਨਾਮ ਤੇ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ। ਰਾਮ ਜੀ ਸਾਰਿਆਂ ਦੇ ਨੇ, ਠੀਕ ਹੈ। ਮੈਂ ਸਮਝਦਾ, ਮੈਂ ਇੱਕ ਸਿੱਖ ਹਾਂ ਤੇ ਇਹਦਾ ਮਤਲਬ ਇਹ ਥੋੜ੍ਹਾ ਮੈਂ ਸਿਰਫ ਗੁਰਦੁਆਰਾ ਸਾਹਿਬ ਹੀ ਜਾਣਾ। ਮੈਂ ਮਾਤਾ ਚਿੰਤਪੁਰਨੀ ਮਾਤਾ ਜੀ ਦੇ ਜਾਈਦਾ, ਮਾਤਾ ਵੈਸ਼ਨੋ ਦੇਵੀ ਜੀ ਦੇ ਜਾਈਦਾ, ਰਾਮ ਜੀ ਨੂੰ ਮੰਨੀਦਾ, ਹਨੂਮਾਨ ਜੀ ਨੂੰ ਮੰਨੀਦਾ। ਮੈਂ ਸਵੇਰੇ ਬੋਡੀ ਬਿਲਡਰ, ਪੂਰੀ ਵਰਜਿਸ਼ ਕਰਦਾ, ਸਵੇਰੇ ਹਨੂਮਾਨ ਜੀ ਨੂੰ ਮੱਥਾ ਟੇਕ ਕੇ ਜਾਣਾ। ਕਿਆ ਹਨੂਮਾਨ ਜੀ ਸਿਰਫ ਮੇਰੇ ਹੀ ਹੋ ਗਏ? ਇਹ ਇੱਦਾਂ ਕੰਮ ਨਾਲ ਵੋਟਾਂ ਨਹੀਂ ਪੈਣੀਆਂ, ਵੋਟਾਂ ਸਿਰਫ ਕੰਮ ਨੂੰ ਪੈਣੀਆਂ ਵਾ। ਕੰਮ ਕਰੋ ਤੇ ਵੋਟਾਂ ਪੈਣਗੀਆਂ।
ਤੁਹਾਡੇ ਸਾਹਮਣੇ ਕੀ ਕਾਰਨ ਮੰਨਦੇ ਹੋ ਅਯੋਧਿਆ ਵਿੱਚ ਬੀਜੇਪੀ ਦੀ ਹਾਰ ਹੋਈ ਹੈ?
ਦੇਖੋ ਜੀ, ਮੈਂ ਤੁਹਾਨੂੰ ਹੁਣੀ ਕਹਿ ਕੇ ਤਾਂ ਹਟਿਆ ਮੈਂ, ਤੇ ਆਪਾਂ ਰੱਬ ਨੂੰ ਵੋਟਾਂ ਦੇ ਵਿੱਚ ਗਿਣਤੀ ਕਰਾਂਗੇ ਤੇ ਉਹ ਵੋਟਾਂ ਨਹੀਂ ਪੈਣੀਆਂ। ਹੁਣ ਮੈਂ
ਨਹੀਂ, ਉੱਥੇ ਬਹੁਤ ਵੱਡੀ ਸੰਖਿਆ ਵਿੱਚ ਜਿਨ੍ਹਾਂ ਦੇ ਘਰ ਉਜਾੜ ਦਿੱਤੇ ਗਏ ਸੀ, ਉਹਨਾਂ ਵੀ ਕਾਫੀ ਵਿਰੋਧ ਹੋਇਆ। ਅਯੋਧਿਆ ਰਾਮ ਮੰਦਿਰ ਬਣ ਰਿਹਾ, ਠੀਕ ਹੈ, ਪਰ ਘਰ ਉਜਾੜ ਕੇ ਨਾ ਬਣਾਇਆ ਜਾਵੇ ਨਾ, ਹੋ ਸਕਦਾ ਇਹ ਵੀ ਰੀਜ਼ਨ ਹੋ ਸਕਦਾ ਹੈ।
ਬਿਲਕੁਲ ਹੋ ਸਕਦਾ ਜੀ, ਬਿਲਕੁਲ ਹੋ ਸਕਦਾ ਰੀਜ਼ਨ। ਰਾਮ ਮੰਦਿਰ ਦੇਖੋ, ਹੁਣ ਆਪਾਂ ਰਾਮ ਮੰਦਿਰ ਬਣਾਇਆ ਗਿਆ, ਠੀਕ ਹੈ, ਅਯੋਧਿਆ ਦੇ ਵਿੱਚ ਵੀ ਦੇਖੋ ਕਿੰਨਾ ਕੁਛ ਜੇ ਕੰਮ ਕੀਤੇ ਹੁੰਦੇ ਨਾ ਉੱਥੇ, ਇੱਕ ਮੰਦਿਰ ਬਣਾਉਣ ਨਾਲ ਜਾਂ ਆਪਾਂ ਇਹ ਝੂਠ ਦਾ ਹੰਕਾਰ, ਇਹ ਕਹਿੰਦੇ ਮੋਦੀ ਸਾਹਿਬ ਦੇ ਵਿੱਚ ਹੰਕਾਰ ਬਹੁਤ ਆ ਗਿਆ। ਮੋਦੀ ਸਾਹਿਬ ਦੇ ਵਿੱਚ ਹੰਕਾਰ ਬਹੁਤ ਆ ਗਿਆ। ਹੰਕਾਰਾਂ ਨੂੰ ਵੋਟ ਨਹੀਂ ਪੈਂਦੀ ਹੁੰਦੀ ਆ, ਕੰਮ ਕਰਾਓ, ਕੰਮ ਨੂੰ ਵੋਟ ਪੈਂਦੀ ਹੁੰਦੀ ਆ, ਠੀਕ ਹੈ ਜੀ। ਤੇ ਹੁਣ ਮੈਨੂੰ ਲੱਗਦਾ ਜੇ ਹੁਣ ਵੀ ਅਕਲ ਆ ਜਾਵੇ ਤਾਂ ਬਹੁਤ ਜਲਦੀ, ਤਾਂ ਇਹਨਾਂ ਲਈ ਬੈਨੀਫਿਟ ਵਾਲੀ ਗੱਲ ਹੀ ਹੈ।
ਆਮ ਆਦਮੀ ਪਾਰਟੀ ਤੀਸਰੇ ਨੰਬਰ ਤੇ ਆਈ ਹੈ, ਕੀ ਕਾਰਨ ਲੱਗਦਾ ਕਿ ਲੋਕਾਂ ਦੇ ਕੰਮ ਨਹੀਂ ਹੋਏ?
ਬਿਲਕੁਲ ਨਹੀਂ ਹੋਏ ਜੀ, ਕੰਮ ਹੀ ਨਹੀਂ। ਹੁਣ ਦੇਖੋ, ਚਾਹੇ ਉਹ ਐਮਐਲਏ ਹੋਣ, ਚਾਹੇ ਉਹ ਮੁੱਖ ਮੰਤਰੀ ਸਾਹਿਬ ਹੋਣ, ਚਾਹੇ ਉਹਨਾਂ ਦੇ ਮੰਤਰੀ ਹੋਣ, ਦੇਖੋ ਜੇ ਕੰਮ ਕਰਾਏ ਹੁੰਦੇ ਤੇ ਇੰਨੀ ਪੂਰੇ ਦੇਖੋ ਕਿ ਸਾਰੇ ਮੇਰੇ ਹਿਸਾਬ ਨਾਲ 13 ਸੀਟਾਂ ਦੇ ਵਿੱਚੋਂ 7 ਤੋਂ 8 ਮੰਤਰੀ ਖੜੇ ਸੀਗੇ ਇਲੈਕਸ਼ਨ ਦੇ ਵਿੱਚ। ਦੇਖੋ ਸਾਰੇ ਹਾਰ ਗਏ, ਸਿਰਫ ਇੱਕ ਮੀਤ ਹੇਅਰ ਜਿੱਤਿਆ ਵਾ ਤੇ ਦੇਖੋ ਸਾਰੇ ਦੇ ਸਾਰੇ ਹਾਰੇ ਨੇ। ਖੁਦ
ਉਹ ਤਾਂ ਕਹਿੰਦੇ 13-0 ਆਪਾਂ ਕਰਨੀ ਆ ਤੇ ਭਗਵੰਤ ਮਾਨ ਨੂੰ ਬਣਾ ਦੇਣਾ ਹੀਰੋ।
ਕਿਕਲੀਆਂ ਸੁਣਾਉਣ ਵਾਲਿਆਂ ਨੂੰ ਹੁਣ ਵੋਟਾਂ ਹੀ ਨਹੀਂ ਪੈਣੀਆਂ। ਚੁਟਕਲੇ ਸੁਣਾਉਣ, ਚੁਟਕਲੇ ਤਾਂ ਅਸੀਂ ਆਪਣਾ ਕਪਿਲ ਸ਼ਰਮਾ ਦੇ ਬਹੁਤ ਸੁਣ ਲਈਦੇ ਜੀ ਨੈਟਫਲਿਕਸ ਤੇ।
ਕੀ ਕਾਰਨ ਮੰਨਦੇ ਹੋ, 2 ਦਿਨ ਹੋ ਚੁੱਕੇ ਨੇ, ਹਜੇ ਤੱਕ ਸਰਕਾਰ ਨਹੀਂ ਬਣੀ?
ਦੇਖੋ ਜੀ, ਸਰਕਾਰ ਬਹੁਮਤ ਦੋਨੋਂ ਪਾਰਟੀਆਂ ਕੋਲ ਨਹੀਂ ਹੈਗਾ, ਚਾਹੇ ਉਹ ਮੋਦੀ ਸਾਹਿਬ ਦੀ ਪਾਰਟੀ ਹੋਵੇ, ਭਾਰਤੀ ਜਨਤਾ ਪਾਰਟੀ, ਚਾਹੇ ਸਾਡਾ ਇੰਡੀਆ ਦਾ ਗਠਬੰਧਨ ਹੋਵੇ, ਠੀਕ ਹੈ, ਦੋਨੋਂ ਪਾਸੋਂ ਕੋਸ਼ਿਸ਼ਾਂ ਚੱਲ ਰਹੀਆਂ, ਜੇ ਦੇਖੋ, ਅਸੀਂ ਤਾਂ ਇਹੀ ਕਵਾਂਗੇ, ਇੰਡੀਆ ਗਠਬੰਧਨ ਬਹੁਤ ਵੱਡੀ ਲੀਡ ਤੇ ਜਿੱਤਿਆ ਵਾ, ਠੀਕ ਹੈ ਜੀ। ਤੇ ਦੇਖੋ, ਇਹ ਬਾਕੀ ਜੇ ਇਹਨਾਂ ਨੂੰ ਸਮਰਥਨ ਮਿਲਦਾ, ਸਰਕਾਰ ਬਣਦੀ ਆ, ਤੇ ਕੁਝ ਚੇਂਜਿਸ ਹੋਣੀਆਂ ਵੀ ਚਾਹੀਦੀਆਂ ਨੇ, ਕਿਉਂਕਿ ਲੋਕੀ ਇਹਨਾਂ ਤੋਂ, ਭਾਰਤੀ ਜਨਤਾ ਪਾਰਟੀ ਤੋਂ ਬਹੁਤ ਅੱਕੇ ਪਏ ਨੇ। ਜਿਹੜੇ 400 ਦਾ ਨਾਅਰਾ ਦੇ ਰਹੇ ਸੀਗੇ, ਉਹ 300 ਤੋਂ ਵੀ ਥੱਲੇ ਆ।
ਪਰ ਜਗ੍ਹਾ ਜਗ੍ਹਾ ਬੋਰਡ ਲਾਏ ਸੀਗੇ ਇਹਨਾਂ ਨੇ ਭਗਵੰਤ ਨੇ, ਇੰਨੇ ਕੰਮ ਕਰਾਤੇ, ਇੰਨੇ ਰਿਸ਼ਵਤਖੋਰ ਫੜ ਲਏ, ਇੰਨੇ ਬਿਜਲੀ ਦੇ ਬਿੱਲ ਮਾਫ ਕਰਾਤੇ।
ਦੇਖੋ, ਬੋਰਡ ਹੀ ਲੱਗੇ ਰਹਿ ਗਏ। ਬਿਜਲੀ ਦੇ ਬਿੱਲ ਸੁਣ ਲਓ ਜੀ, ਠੀਕ ਹੈ, ਕੁਝ ਵਿਅਕਤੀਆਂ ਦੇ ਹੋਏ ਵੀ ਹੈ, ਐ ਨਹੀਂ ਕਹਿੰਦਾ ਨਹੀਂ ਹੋਏ ਹੋਏ, ਤੇ ਪਰ ਤੁਸੀਂ ਆਮ ਘਰਾਂ ਦੇ ਵਿੱਚ ਗੱਲ ਕਰੋ, ਸਭ ਦੇ ਬਿਜਲੀ ਦੇ ਬਿੱਲ ਆ ਰਹੇ ਹੈ। ਮੇਰੇ ਘਰ ਦਾ ਤੁਸੀਂ ਬਿੱਲ ਚੈੱਕ ਕਰ ਸਕਦੇ ਹੋ, ਮੇਰਾ ਖੁਦ ਦਾ ਬਿੱਲ ਆਉਂਦਾ ਵਾ, ਤੇ ਇਹ ਤਾਂ ਠੀਕ ਹੈ ਕੁਛ।
ਜਿਨ੍ਹਾਂ ਦੇ ਬਿੱਲ ਨਹੀਂ ਆ ਰਹੇ ਸੀਗੇ, ਉਹ ਵੀ ਹੁਣ ਇਸ ਟਾਈਮ ਡਰ ਰਹੇ ਆ ਕਿ ਸਾਡਾ ਬਿੱਲ ਹੁਣ ਇਹ ਤਾਂ ਨਹੀਂ ਡਬਲ ਆ ਜਾਊ।
ਤੇ ਮੈਂ ਤਾਂ ਖੁਦ ਕਹਿਣਾ ਜੀ, ਬਿੱਲ ਆਣੇ ਚਾਹੀਦੇ ਆ। ਯੂਨਿਟ ਦਾ ਬਿੱਲ ਦਾ ਰੇਟ ਸਸਤਾ ਹੋਣਾ ਚਾਹੀਦਾ ਹੈ। ਮੁਫਤ ਦੀਆਂ ਚੀਜ਼ਾਂ ਖਵਾ ਕੇ, ਠੀਕ ਹੈ, ਚਾਹੇ ਉਹ ਸਾਡੀ ਪਾਰਟੀ ਨੇ ਵੀ ਕੁਝ ਗਰੰਟੀਆਂ ਦਿੱਤੀਆਂ ਹੋਣਗੀਆਂ, ਮੈਂ ਖੁਦ ਕਹਿੰਦਾ ਮੁਫਤ ਦੀ ਚੀਜ਼ਾਂ ਦਾ ਕਿਸੇ ਨੂੰ ਵੀ ਸਮਰਥਨ ਨਹੀਂ ਦੇਣਾ ਚਾਹੀਦਾ। ਰੇਟ ਘੱਟ ਹੋਣੇ ਚਾਹੀਦੇ ਆ ਤਾਂ ਕਿ ਗਰੀਬ ਬੰਦਾ ਵੀ ਹੋਵੇ, ਉਹਨੂੰ ਉਸ ਹਿਸਾਬ ਨਾਲ। ਆਪਾਂ ਜਦੋਂ ਆਪਾਂ ਨੂੰ ਮੁਫਤ ਦੀ ਖਾਣ ਦੀ ਆਦਤ ਪੈ ਜਾਵੇ ਨਾ, ਤੇ ਦੂਜਾ ਬੰਦੇ, ਦੂਜੀ ਸਰਕਾਰ ਆ ਜਾਵੇ, ਫਿਰ ਆਪਾਂ ਨੂੰ ਪੈਸੇ ਲਗਾ ਦੇਵੇ, ਫਿਰ ਆਪਾਂ ਨੂੰ ਉਹ ਮਾੜੀ ਲੱਗਣ ਲੱਗ ਜਾਂਦੀ ਹੈ।
ਤੁਹਾਡੇ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਕਰਨ ਵਾਲੇ ਆ ਜਿਹੜੇ ਕਿ ਹਜੇ ਤੱਕ ਹੋਏ ਨਹੀਂ?
ਕਾਫੀ ਹੱਦ ਤੱਕ ਜਿਵੇਂ ਆਪਾਂ ਹੁਣ ਮੇਰੇ ਵਾਰਡ ਦੇ ਵਿੱਚ ਨਿਊ ਮਾਧੋਪੁਰੀ ਦਾ ਇਲਾਕਾ ਪੈਂਦਾ, ਉਹ ਬਹੁਤ ਨੀਵਾਂ ਇਲਾਕਾ ਵਾ ਤੇ ਉਹਦੇ ਲੈਵਲ ਦੇ ਹਿਸਾਬ ਨਾਲ ਬੁੱਢਾ ਨਾਲਾ ਬਹੁਤ ਉੱਤੇ ਹੈ, ਤੇ ਉਹਦਾ ਕੋਈ ਐਦਾਂ ਦਾ ਪ੍ਰੋਜੈਕਟ ਉਹਦੇ ਵਿੱਚ ਸਾਰਿਆਂ ਨੂੰ ਉੱਥੇ ਦੇ ਪਬਲਿਕ ਨਾਲ ਬੈਠ ਕੇ ਐਦਾਂ ਦਾ ਕੋਈ ਹੱਲ ਕਰਨਾ ਚਾਹੀਦਾ, ਕਿਉਂਕਿ ਜਦੋਂ ਮੀਂਹ ਬਾਰਿਸ਼ਾਂ ਦਾ ਮੌਸਮ ਆ ਜਾਂਦਾ, ਉਹ ਸਾਰਾ ਇਲਾਕਾ ਡੁੱਬ ਜਾਂਦਾ। ਤੇ ਮੇਰੇ ਵਰਗੇ ਨੂੰ ਉੱਥੇ ਕੋਈ ਸਪੋਰਟ ਮਿਲਦੀ ਹੈ, ਜੇ ਮੈਂ ਇਲੈਕਸ਼ਨ ਲੜਦਾ ਜਾਂ ਮੈਂ ਜਿੱਤਦਾ ਉੱਥੋਂ ਦੀ, ਜਦੋਂ ਵੀ ਮੈਨੂੰ ਸਪੋਰਟ ਮਿਲੂਗੀ ਤੇ ਮੈਂ ਉਸ ਚੀਜ਼ ਦਾ ਬਹੁਤ ਵੱਡਾ ਮੇਰਾ ਏਮ ਹੈ ਕਿ ਮੈਂ ਉਹ ਚੀਜ਼ ਦਾ ਹੱਲ ਜ਼ਰੂਰ ਕਰਾਉਣਾ ਚਾਹੁੰਦਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਨਾ ਵੜੇ।
ਤੇ ਕੌਂਸਲਰ ਦੇ ਇਲੈਕਸ਼ਨ ਵੀ ਆਉਣਗੇ, ਉਹਦੇ ਵਿੱਚ ਤੁਹਾਨੂੰ ਸੇਵਾ ਦਿੱਤੀ ਜਾਵੇ ਤੇ ਤੁਸੀਂ ਪਹਿਲ ਦੇ ਆਧਾਰ 'ਤੇ ਕੀ ਕੀਤੀ ਜਾਵੇ?
ਦੇਖੋ, ਮੈਂ ਤੁਹਾਨੂੰ ਹੁਣੀ ਦੱਸ ਕੇ ਹਟਿਆ, ਜੇ ਅਗਰ ਮੈਨੂੰ ਟਿਕਟ ਮਿਲਦੀ ਹੈ ਤੇ ਮੈਂ ਜਿੱਤਦਾ ਤੇ ਮੈਂ ਲੋਕਾਂ ਦੇ ਸਾਰੀਆਂ ਸਮੱਸਿਆਵਾਂ ਜਿਹੜੀਆਂ ਵੀ ਹੁੰਦੀਆਂ ਨੇ, ਠੀਕ ਹੈ, ਉਹ ਆਪਾਂ ਪਹਿਲੇ ਉਹੀ ਸੁਣਾਂਗੇ। ਤੇ ਜਿਹੜਾ ਮੇਰਾ ਏਮ ਹੈ ਕਿ ਮੈਨੂੰ ਲੱਗਦਾ ਹੈ ਕਿ ਮੈਂ ਕਿਹੜਾ ਕੰਮ ਕਰਵਾਉਣਾ ਚਾਹੁੰਦਾ, ਇਸ ਕੰਮ ਦੇ ਵਿੱਚ ਕੀ ਹੈ, ਉਹ ਨਿਊ ਮਾਧੋਪੁਰੀ ਦਾ ਸਭ ਤੋਂ ਵੱਡਾ ਇਲਾਕਾ ਵਾ, ਉੱਥੇ ਬਹੁਤ ਜ਼ਿਆਦਾ ਪਬਲਿਕ ਹੈ, ਹੋਜ਼ਰੀ ਵਪਾਰ ਵੀ ਉੱਥੇ ਹੁੰਦਾ ਵਾ, ਉੱਥੇ ਰਿਹਾਇਸ਼ਾਂ ਵੀ ਬਹੁਤ ਹੈ। ਉਹ ਏਰੀਆ ਬਹੁਤ ਨੀਵਾਂ ਬੁੱਢੇ ਨਾਲੇ ਤੋਂ, ਤੇ ਉਹਦੇ ਲੈਵਲ ਲਈ ਸਾਨੂੰ ਜੋ ਵੀ ਹੈ ਹਿੰਮਤ ਹੋਊਗੀ, ਉਹ ਅਸੀਂ ਕਰਕੇ ਦਿਖਾਵਾਂਗੇ।
ਗੱਲ ਕਰੀਏ ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਤਾਂ ਹਾਲੇ ਬਣੀ ਨਹੀਂ।
ਜੀ।
ਠੀਕ ਹੈ, ਜਿਹੜੀ ਇਹ ਗਰੰਟੀਆਂ ਦੇ ਰਹੇ ਨੇ ਸੈਂਟਰ 'ਚ ਵੀ ਨਹੀਂ ਬਣੀ, ਉਹ ਗਰੰਟੀ ਕਿੱਦਾਂ ਪੂਰੀ ਕਰਨਗੇ?
ਦੇਖੋ ਜੀ, ਉਹ ਗਰੰਟੀ ਦਾ ਕਾਰਡ ਚਾਹੇ ਉਹ ਭਾਰਤੀ ਜਨਤਾ ਪਾਰਟੀ ਨੇ ਆਪਣਾ ਮੈਨੀਫੈਸਟੋ ਕੱਢਿਆ ਸੀਗਾ ਤੇ ਇੰਡੀਆ ਗਠਬੰਧਨ ਜੋ ਕਿ ਕਾਂਗਰਸ ਗਵਰਨਮੈਂਟ ਨੇ ਆਪਣਾ ਕੱਢਿਆ ਸੀਗਾ। ਜੇ ਕਾਂਗਰਸ ਦੀ ਗਵਰਨਮੈਂਟ ਬਣਦੀ ਹੈ, ਜੇ ਕਾਂਗਰਸ ਦੀ ਗਵਰਨਮੈਂਟ ਬਣਦੀ ਹੈ ਤੇ ਉਹ ਇਸ ਵਾਅਦੇ ਨੂੰ ਪੂਰਾ ਨਾ ਕਰੇ ਤੇ ਫਿਰ ਆਪਾਂ ਇਹ ਕੁਐਸਚਨ ਪੁੱਟ ਕਰ ਸਕਦੇ ਹਾਂ। ਅਜੇ ਤਾਂ 2 ਦਿਨ ਹੋਏ ਨੇ, ਕੀ ਪਤਾ ਜੇ ਸਾਡੀ ਸਰਕਾਰ ਆਈ ਜਾਵੇ ਫਿਰ ਇਸ ਵਾਅਦੇ ਨੂੰ ਪੂਰਾ ਨਿਭਾਵਾਂਗੇ ਅਸੀਂ।
ਨਹੀਂ, ਪਾਰਟੀਆਂ ਵਾਅਦੇ ਤਾਂ ਪੂਰੇ ਕਰਦੀ ਆ ਪਰ ਕੁਝ ਗੱਲਾਂ ਜਿਹੜੀਆਂ ਹੁੰਦੀਆਂ, ਜਿੱਦਾਂ ਹੁਣ ਹਜ਼ਾਰ ਹਜ਼ਾਰ ਰੁਪਏ ਕਿ ਅਸੀਂ ਆਮ ਆਦਮੀ ਪਾਰਟੀ ਨੇ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ।
ਜੀ, ਜੀ, ਇਹ ਤਾਂ ਹੈ ਹੀ ਬਿਲਕੁਲ।
ਠੀਕ ਹੈ।
ਮੈਂ ਇਹਨਾਂ ਦੀ ਗੱਲ ਕਰਾਂ ਤਾਂ ਇਹ ਸਿਰਫ ਚੁਟਕਲੇ ਸੁਣਾਉਣ ਜੋਗੇ ਨੇ, ਇਹਨਾਂ ਨੇ ਕੁਝ ਨਹੀਂ ਕਰਨਾ। ਇਹ ਤਾਂ ਵਨ ਟਾਈਮ ਸਿਰਫ ਵਿਆਹ ਕਰਾਉਣ ਆਏ ਆ, ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ ਸੀਗੇ, ਇਹ ਉਹ ਬੰਦੇ ਨੇ ਆਪਣੇ ਆਪਣੇ ਵਿਆਹ ਕਰਾਉਣ ਆਏ ਆ। ਆਹ ਇੱਕ ਹੋਰ ਆ ਰਿਹਾ ਵਾ ਨਵੇਂ ਤਾਜ਼ਾ ਅਨਮੋਲ ਗਗਨ ਮਾਨ ਜੀ ਦਾ, ਉਹ ਵੀ ਕਰਾਉਣ ਲੱਗੇ। ਮੇਰੇ ਹਿਸਾਬ ਨਾਲ 2, 2.25 ਸਾਲ ਦੀ ਸਰਕਾਰ ਦੇ ਵਿੱਚ 20ਵਾਂ ਵਿਆਹ ਹੋਊਗਾ ਇਹਨਾਂ ਦਾ।
ਤੇ ਗੱਲ
ਜੇ ਵੜਿੰਗ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਮਿਲਣਾ ਹੋਵੇ ਤਾਂ ਕਿਹੜੀ ਜਗ੍ਹਾ ਤੇ ਦਫ਼ਤਰ ਉਹਨਾਂ ਦਾ ਮੁੱਖ ਬਣਾਇਆ ਜਾਵੇਗਾ?
ਉਹਨਾਂ ਦਾ ਮੁੱਖ ਦਫ਼ਤਰ ਹਜੇ ਤਾਂ ਤੱਕ ਦੇ ਜੀ ਬਿਲਕੁਲ ਉਹਨਾਂ ਦਾ ਮੁੱਖ ਦਫ਼ਤਰ ਸੰਜੇ ਤਲਵਾੜ ਜੀ ਦੇ ਦਫ਼ਤਰ ਦੇ ਅੰਦਰ ਹੈ। ਠੀਕ ਹੈ ਜੀ। ਤੇ ਹੁਣ ਉਹ ਜਿੱਤ ਚੁੱਕੇ ਨੇ, ਉਹਨਾਂ ਨੇ ਵਾਅਦਾ ਕੀਤਾ ਸੀਗਾ, ਉਹ ਇੱਥੇ ਰਿਹਾਇਸ਼ ਵੀ ਇੱਥੇ ਲੈ ਕੇ ਆਉਣਗੇ ਆਪਣੀ, ਉਹ ਆਪਣਾ ਦਫ਼ਤਰ ਵੀ ਬਣਾਉਣਗੇ। ਕੁਛ ਹੀ ਦਿਨਾਂ ਦੇ ਵਿੱਚ ਇਸ ਚੀਜ਼ ਦਾ ਵੀ ਕਲੀਅਰ ਹੋ ਜਾਏਗਾ।
ਅੱਜ ਜਿਸ ਤਰ੍ਹਾਂ ਬਿੱਟੂ ਨੂੰ ਘਰ ਮਿਲਿਆ ਸੀਗਾ ਨਹਿਰੂ ਰੋਜ਼ ਗਾਰਡਨ ਦੇ ਕੋਲ, ਕਿ ਇਸ ਤਰ੍ਹਾਂ ਉਹਨਾਂ ਨੂੰ ਵੀ ਮਿਲੇਗਾ ਐਮਪੀ ਹੋਣ ਦੇ ਨਾਤੇ?
ਜੀ। ਜੀ ਬਿਲਕੁਲ ਮਿਲੇਗਾ ਜੀ, ਉਹਨਾਂ ਨੂੰ ਕਿਉਂ ਨਹੀਂ ਮਿਲੇਗਾ, ਬਿਲਕੁਲ ਮਿਲੇਗਾ।
ਇੱਥੇ ਲੁਧਿਆਣੇ, ਚੰਡੀਗੜ੍ਹ ਜਾਂ ਦਿੱਲੀ?
ਲੁਧਿਆਣੇ ਦੇ ਵਿੱਚ।
ਤੇ ਫੋਨ ਚੱਕਣਗੇ ਜਿੱਦਾਂ ਉਹਨਾਂ ਨੇ ਨਾਅਰਾ ਦਿੱਤਾ ਕਿ ਮੈਂ ਫੋਨ ਜ਼ਰੂਰ ਚੱਕੂੰ।
ਬਿਲਕੁਲ ਜੀ, ਤੁਸੀਂ ਮੈਂ ਤਾਂ ਇੱਥੇ ਖੜਾ ਬੈਠਾ ਮੈਂ, ਤੁਸੀਂ ਫੋਨ ਕਰੋ, ਤੁਹਾਡਾ ਫੋਨ ਵੀ ਚੱਕਣਗੇ ਉਹ।
2027 ਦੀ ਜਿਹੜੀ ਚੋਣਾਂ ਦੁਬਾਰਾ ਹੋਣਗੀਆਂ, ਕੀ ਉਹਦੇ ਵਿੱਚ ਕਾਂਗਰਸ ਪਾਰਟੀ ਆਪਣੀ ਚੋਣਾਂ ਲੜਨਗੇ?
ਜੀ। ਜੀ ਬਿਲਕੁਲ, ਚੋਣਾਂ ਲੜਨਗੇ ਤੇ ਕਾਂਗਰਸ ਦੀ ਸਰਕਾਰ ਵੀ ਆਏਗੀ, ਬਿਲਕੁਲ 100% ਆਏਗੀ। ਉਹ ਲੋਕੀ ਇਹਨਾਂ ਤੋਂ ਅੱਕ ਚੁੱਕੇ ਆ। ਦੇਖੋ, ਅਕਾਲੀ ਦਲ ਬਿਲਕੁਲ ਖਤਮ ਹੋ ਚੁੱਕਾ ਹੈ। ਭਾਰਤੀ ਜਨਤਾ ਪਾਰਟੀ ਦਾ ਤੁਸੀਂ ਦੇਖੋ ਇੱਕ ਵੀ ਸੀਟ ਨਹੀਂ ਆਈ। ਸਿਰਫ ਇੱਕ ਦੇਖੋ, ਸਭ ਤੋਂ ਵੱਡੀ ਪਾਰਟੀ ਉੱਭਰ ਕੇ ਕਾਂਗਰਸ ਗਵਰਨਮੈਂਟ ਆਈ ਹੈ ਤੇ ਕਾਂਗਰਸ ਦਾ ਮੁੱਖ ਮੰਤਰੀ ਬਣਨਾ ਬਿਲਕੁਲ ਤੈਅ ਹੈ। ਅੱਜ ਤੋਂ ਹੀ ਅਸੀਂ ਤਿਆਰੀ ਸ਼ੁਰੂ ਕਰਤੀ।
ਰਣਜੀਤ ਸਿੰਘ ਢਿੱਲੋਂ ਜੀ ਨੇ ਕਿਹਾ ਸੀ ਅਗਰ ਮੈਂ ਨਹੀਂ ਜਿੱਤਿਆ ਤਾਂ ਮੈਂ ਸਿਆਸਤ ਛੱਡ ਦਾਂਗਾ।
ਦੇਖੋ, ਅਕਾਲੀ ਦਲ ਦੇ ਜਿਹੜੇ ਉਹ ਵਿਚਾਰੇ ਬਹੁਤ ਇਮਾਨਦਾਰ ਇਨਸਾਨ ਨੇ, ਆਪਾਂ ਉਹਨਾਂ ਨੂੰ ਬਿਲਕੁਲ ਕੋਈ ਉਹਨਾਂ ਬਾਰੇ ਗਲਤ ਗੱਲ ਨਹੀਂ ਕਰਾਂਗੇ, ਬਹੁਤ ਇਮਾਨਦਾਰ ਇਨਸਾਨ ਹੈ। ਠੀਕ ਹੈ ਜੀ, ਜੇ ਉਹਨਾਂ ਦੀ ਨਿੱਜੀ ਰਾਏ ਇਹ ਹੈਗੀ ਆ ਕਿ ਉਹ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ ਤੇ ਬਿਲਕੁਲ ਉਹਨਾਂ ਨੂੰ ਛੱਡ ਦੇਣਾ ਚਾਹੀਦਾ।
ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਸਾਡੇ ਜਦੋਂ ਸਰਕਾਰ ਆਈ ਸੀ ਆਮ ਆਦਮੀ ਪਾਰਟੀ ਦੀ ਤੇ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਕਿ ਹੁਣ ਬਾਹਰਲੇ ਲੋਕ ਇੱਥੇ ਆਇਆ ਕਰਨਗੇ, ਪਰ ਇਹ ਜਮਾਂ ਉਹਦਾ ਉਲਟ ਹੋ ਰਿਹਾ ਵਾ। ਤੇ ਮੈਂ ਤਾਂ ਇਹੀ ਕਹਿਣਾ ਕਿ ਸਰਕਾਰਾਂ ਕੋਈ ਵੀ ਹੋਣ, ਚਾਹੇ ਉਹ ਕਾਂਗਰਸ ਦੀ ਆਵੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ PM ਬਣਦਾ, ਜਿਹੜੀ ਵੀ ਹੋਵੇ, ਇੰਨਾ ਕੁ ਬੇਰੁਜ਼ਗਾਰੀ ਹੈ ਤੋਂ ਮਹਿੰਗਾਈ ਘਟਾਈ ਜਾਵੇ। ਕਿਉਂ ਬਾਹਰ ਭੱਜਦੇ? ਇਸ ਲਈ ਭੱਜਦੇ ਆ ਨਾ ਕਿ ਲੋਕ ਮੁੰਡੇ ਇੰਨਾ ਇੰਨਾ ਪੜ੍ਹ ਲਿਖ ਰਹੇ ਨੇ, ਸਾਰਾ ਕੁਝ ਕਰ ਰਹੇ ਨੇ, ਉਹਨਾਂ ਨੂੰ ਕੰਮ ਹੀ ਨਹੀਂ ਮਿਲਦਾ। ਜੇ ਉਹਨਾਂ ਨੂੰ ਕੰਮ ਮਿਲੇ, ਇੰਨਾ ਪੜ੍ਹ ਲਿਖ ਕੇ ਉਹ ਬਾਹਰ ਭੱਜਣ ਹੀ ਕਿਉਂ? ਉਹ ਇੱਥੇ ਹੀ ਰਹਿਣਗੇ।
ਹੁਣ ਕਾਂਗਰਸ ਸਰਕਾਰ ਆਈ ਹੈ, ਕਿ ਕੰਮ ਮਿਲਣਗੇ ਲੋਕਾਂ ਨੂੰ?
ਦੇਖੋ, ਜੇ ਇੰਡੀਆ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਹੈ, ਮੈਂ ਬਿਲਕੁਲ ਕਹਿੰਦਾ, ਦੇਖੋ ਪਿਛਲੇ 70 ਸਾਲ ਦਾ ਆਪਾਂ ਰਿਕਾਰਡ ਕੱਢ ਕੇ ਵੀ ਦੇਖ ਲਈਏ ਤੇ ਦੇਖੋ ਕਾਰੋਬਾਰ ਕਿੱਥੇ ਤੱਕ ਚੱਲਦੇ ਸੀ। ਅਸੀਂ ਲੁਧਿਆਣਾ ਦੇ ਵਿੱਚ ਹੱਬ ਦੇ ਵਿੱਚ ਰਹਿੰਦੇ ਹਾਂ, ਇੱਥੇ ਲੋਕੀ ਕਾਰੋਬਾਰ ਕਰਦੇ ਸੀਗੇ। ਅੱਜ ਵੀ ਲੋਕੀ, ਚਾਹੇ ਉਹ ਬੀਜੇਪੀ ਵਾਲਾ ਵੀ ਆ, ਜਿੱਦਣ ਇਲੈਕਸ਼ਨ ਹੁੰਦੇ ਪਏ ਸੀਗੇ ਖੁਦ ਕਹਿੰਦੇ ਸੀ, ਅਸੀਂ ਇਹ ਗੱਲ ਮੰਨਦੇ ਆ, ਕਹਿੰਦੇ ਕਿ ਜੇ ਜਦੋਂ ਇੰਡੀਆ ਦੇ ਵਿੱਚ ਕਾਂਗਰਸ ਦੀ ਸਰਕਾਰ ਹੁੰਦੀ ਸੀ ਤੇ ਕੰਮ ਪੂਰੇ ਠੋਕੇ ਚੱਲਦੇ ਸੀ, ਉਹ ਚਾਹੇ ਪ੍ਰਾਪਰਟੀ ਦਾ ਕੰਮ ਹੋਵੇ, ਚਾਹੇ ਹੋਜ਼ਰੀ ਦਾ ਕੰਮ ਹੋਵੇ। ਇਹ ਤਾਂ ਮੋਦੀ ਜਦੋਂ ਦਾ ਆਇਆ, ਇੱਕ ਬੰਦਾ ਕਹਿੰਦਾ ਨਾ ਯਾਰ, ਸਵੇਰੇ ਬੰਦਾ ਉੱਠਦਾ ਕਿ ਯਾਰ ਕਿਹਦੀ ਸ਼ਕਲ ਦੇਖ ਲਈ, ਸਾਰਾ ਦਿਨ ਮਾੜਾ ਕੰਮ ਹੀ ਹੋਈ ਜਾਂਦਾ। ਇਹ ਮੋਦੀ ਵਾਲਾ ਆਹ ਕੰਮ ਹੋਇਆ ਪਿਆ ਸਾਡੇ ਨਾਲ।
ਬਿੱਟੂ ਜੀ 10 ਸਾਲ ਰਹਿ ਕੇ ਗਏ ਨੇ ਸੰਸਦ ਦੇ ਵਿੱਚ, ਐਮਪੀ ਬਣ ਕੇ ਗਏ ਨੇ।
ਜੀ।
ਉਹਨਾਂ ਦਾ ਵੱਲੋਂ ਇੱਕ ਹੀ ਬਿਆਨ ਆਉਂਦਾ ਹੈ ਕਿ ਮੈਨੂੰ ਉੱਥੋਂ ਮੈਂ ਕੁਝ ਨਹੀਂ ਲਿਆ ਸਕਦਾ, ਕਿਉਂਕਿ ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ।
ਜੀ। ਜੀ।
ਮੈਂ ਉਹਨਾਂ ਤੋਂ ਕੀ ਲਿਆ ਸਕਦਾ, ਦੱਸੋ?
ਦੇਖੋ ਜੀ, ਫਿਰ ਇਲੈਕਸ਼ਨ
ਇੱਦਾਂ ਹੀ ਹੁਣ ਰਾਜਾ ਵੜਿੰਗ ਜੀ ਵੀ ਕਹਿ ਦੇਣਗੇ, ਦੱਸ।
ਜੀ, ਇਹ ਕਿਉਂ ਕਹਿਣਗੇ? ਇਲੈਕਸ਼ਨ ਆਪਾਂ ਲੜੇ ਹੀ ਕਿਉਂ? ਜੇ ਆਪਾਂ 5 ਸਾਲ ਪਹਿਲਾਂ ਅਨੰਦਪੁਰ ਸਾਹਿਬ ਤੋਂ ਆਪਾਂ ਐਮਪੀ ਰਹੇ, ਫਿਰ 10 ਸਾਲ ਆਪਾਂ ਲੁਧਿਆਣੇ ਤੋਂ ਐਮਪੀ ਰਹੇ, ਜਦੋਂ ਆਪਾਂ ਉੱਥੇ ਹਾਜ਼ਰੀਆਂ ਹੀ ਨਹੀਂ ਲਵਾਉਣੀਆਂ, ਆਪਣੇ ਕੁਐਸਚਨ ਹੀ ਨਹੀਂ ਦੱਸਣੇ ਕਿ ਜਾ ਕੇ ਮੈਂ ਲੁਧਿਆਣੇ ਲਈ ਆਹ ਕੁਛ ਕਰਨਾ ਚਾਹੁੰਦਾ, ਕਿਉਂ ਨਹੀਂ ਮਿਲੇਗਾ? ਘੱਟੋ ਘੱਟ ਜੇ ਉਹ ਗੌਰਮੈਂਟ ਦੇ ਵਿੱਚ ਨਹੀਂ ਹੈਗੇ, ਜਿਹੜਾ ਉਹਦਾ ਫੰਡ ਹੁੰਦਾ ਆਪਣਾ ਐਮਪੀ ਸਾਹਿਬ ਦਾ, ਉਹ ਤਾਂ ਉਹਨਾਂ ਨੂੰ ਮਿਲਦਾ ਹੀ ਹੈ ਨਾ। ਜਦੋਂ ਆਪਣੇ ਮਨ 'ਚ ਹੀ ਨਹੀਂ ਹੈ ਕਿ ਆਪਾਂ ਕੰਮ ਹੀ ਨਹੀਂ ਕਰਨਾ, ਤੇ ਆਪਾਂ ਉਹ ਕੰਮ ਕਿੱਦਾਂ ਹੋਏਗਾ? ਬੱਚਾ ਵਾ ਉਸ ਘਰ ਦੇ ਵਿੱਚ, ਜੇ ਉਹ ਪੜ੍ਹਾਈ ਲਿਖਾਈ ਕਰਦਾ ਪਿਆ ਵਾ, ਜੇ ਉਹ ਪੜ੍ਹੇਗਾ ਤੇ ਤਾਂ ਹੀ ਜਾ ਕੇ ਪੇਪਰ ਦੇਗਾ ਨਾ। ਜੇ ਉਹ ਪੜ੍ਹੇਗਾ ਹੀ ਨਹੀਂ ਤਾਂ ਫਿਰ ਤਾਂ ਫੇਲ ਹੋਣ ਵਾਲੇ ਕੰਮ ਹੋ ਗਿਆ ਨਾ। ਉਹੀ ਇਹਨਾਂ ਬਿੱਟੂ ਸਾਹਿਬ ਦਾ ਕੰਮ ਹੈ।
ਜੀ।
ਜੇ ਕੁਐਸਚਨ ਦੀ ਗੱਲ ਕੀਤੀ ਵੇ ਤਾਂ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕਿਹਾ ਸੀਗਾ ਵੀ ਸਭ ਤੋਂ ਵੱਧ ਕੁਐਸਚਨ ਮੇਰੇ ਵੱਲੋਂ ਕੀਤੇ ਗਏ।
ਮੈਨੂੰ ਤਾਂ ਨਹੀਂ ਲੱਗਦਾ ਜੀ ਉਹਨਾਂ ਨੇ ਕੋਈ ਕੁਐਸਚਨ ਉੱਥੇ ਜਾ ਕੇ ਪੁੱਟ ਕੀਤਾ ਹੋਊਗਾ। ਜੇ ਕੁਐਸਚਨ ਪੁੱਟ,
ਪੱਪੀ ਜੀ ਵੀ ਕਹਿੰਦੇ ਮੈਂ ਪੰਜ ਵਾਰੀ ਵਿਧਾਨ ਸਭਾ 'ਚ ਬੋਲਿਆ।
ਬੜੀ ਵੱਡੀ ਉਹਨਾਂ ਦੀ ਬਹਾਦਰੀ ਵਾਲੀ ਗੱਲ ਹੈ ਜੀ ਫਿਰ ਤਾਂ, ਜੇ ਬੋਲੇ ਨੇ, ਜੇ ਕੀਤਾ ਤਾਂ ਹੀ ਤੀਜੇ ਨੰਬਰ ਤੇ ਆਏ ਨੇ ਫਿਰ।
ਠੀਕ ਹੈ ਜੀ, ਧੰਨਵਾਦ।
ਬਹੁਤ।